ਬਈ ਆ ਜਿਹੜਾ ਮਰਡਰ ਕੀਤਾ ਗਿਆ ਨਾ ਧਰਮ ਦੇ ਨਾਮ ਦੇ ਉੱਤੇ ਗੁਰਦੁਆਰੇ ਦੇ ਵਿੱਚ ਐਸ ਮੁੰਡੇ ਦਾ, ਇਹ ਮੁੰਡਾ ਕੋਈ ਬੇਅਦਬੀ ਨਹੀਂ ਸੀ ਕਰਨ ਆਇਆ ਵੀਰੋ। ਇਹਦਾ ਮਰਡਰ ਪ੍ਰੀ ਪਲੈਨਡ ਕੀਤਾ ਗਿਆ। ਇਹ ਮੁੰਡਾ ਕੋਈ ਬੇਅਦਬੀ ਨਹੀਂ ਸੀ ਕਰਨ ਆਇਆ। ਇਸ ਮੁੰਡੇ ਦਾ ਨਾਮ ਵਿਸ਼ਾਲ ਕਪੂਰ ਏ, ਜਿਹੜਾ ਕਿ ਦਿੱਲੀ ਦਾ ਰਹਿਣ ਵਾਲਾ ਸੀ। ਪਰ ਇੱਕ ਧਰਮ ਦੇ ਠੇਕੇਦਾਰ ਨੇ, ਇੱਕ ਦੱਲੇ ਕਿਸਮ ਦੇ ਗੁੰਡੇ ਕਿਸਮ ਦੇ ਨੰਗ ਨੇ ਐਸ ਬੰਦੇ ਨੂੰ ਆਪਣੀ ਸਿਰਫ ਐਸ ਜਾਣੀ ਗਰੀਬ ਨੂੰ, ਐਸ ਅਨਾਥ ਬੱਚੇ ਨੂੰ ਆਪਣੀ ਸਿਰਫ ਫੋਕੀ ਬੱਲੇ ਬੱਲੇ ਵਾਸਤੇ ਐਸ ਨੰਗ ਕਿਸਮ ਦੇ ਬੰਦੇ ਨੇ ਇਹਦਾ ਕਤਲ ਕੀਤਾ ਵੀਰੋ। ਪ੍ਰੀ ਪਲੈਨਡ ਕੀਤਾ ਐਸ ਦੱਲੇ ਨੇ ਇਹਦਾ ਕਤਲ, ਪ੍ਰੀ ਪਲੈਨਡ। ਇਹ ਮੁੰਡਾ ਕੋਈ ਬੇਅਦਬੀ ਨਹੀਂ ਸੀ ਕਰਨ ਆਇਆ, ਪ੍ਰੀ ਪਲੈਨਡ ਮਰਡਰ ਇਹ ਫੋਕੀ ਬੱਲੇ ਬੱਲੇ ਵਾਸਤੇ। ਤੇ ਐਸ ਨਸ਼ੇੜੀ ਨੇ, ਹਰਾਮ ਦੇ ਨੇ, ਦੱਲੇ ਨੇ, ਕਿਹੜੇ ਕਿਹੜੇ ਤਗਮੇ ਮੈਂ ਇਹਦੇ ਗਲ ਦੇ ਵਿੱਚ ਪਾਵਾਂ। ਨਿਹੰਗ ਨਿਹੰਗਾਂ ਦੇ ਬਾਣੇ ਦੇ ਵਿੱਚ ਇਹ ਇੱਕ ਗੁੰਡਾ ਏ, ਨਸ਼ੇੜੀ ਏ, ਸਿਰੇ ਦਾ ਸਿਰੇ ਦਾ ਨਸ਼ੇੜੀ ਇਹ। ਮੈਂ ਇਹਨੂੰ ਹਨਾ ਬਹੁਤ ਚੰਗੀ ਤਰੀਕੇ ਨਾਲ ਜਾਣਦਾ। ਇਹਦਾ ਕੰਮ ਕੀ ਏ? ਬੇਮਤਲਬ ਇਹ ਮੁੱਦੇ ਚੱਕਣੇ ਤੇ ਧਰਮ ਦੇ ਨਾਮ ਦੇ ਉੱਤੇ ਪੈਸੇ ਇਕੱਠੇ ਕਰਨੇ, ਇਹਦਾ ਧੰਦਾ ਆ, ਇਹਦਾ ਧੰਦਾ ਆ ਵੀਰੋ। ਇਹ ਧਰਮ ਦੇ ਨਾਮ ਦੇ ਉੱਤੇ ਤਾਂ ਪੈਸਾ ਵਾਧੂ ਇਕੱਠਾ ਹੁੰਦਾ ਹਨਾ ਵੀਰੋ, ਤੁਹਾਨੂੰ ਵੀ ਤਾਂ ਸਭ ਨੂੰ ਪਤਾ ਹੀ ਆ, ਇਹਦਾ ਧੰਦਾ ਏ। ਇਹ ਹਨਾ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਇੱਕ ਭੇੜੀਆ ਏ, ਗੁੰਡਾ ਕਿਸਮ ਦਾ ਬੰਦਾ ਇਹ ਨਸ਼ੇੜੀ। ਉਹਦੇ ਬਾਰੇ ਵੀ ਮੈਂ ਤੁਹਾਨੂੰ ਸਾਰਾ ਹੀ ਦੱਸ ਕੇ ਜਾਵਾਂਗਾ। ਕਿਸੇ ਨੂੰ ਤਾਂ ਡਰਾ ਕੇ ਪੈਸੇ ਲੈ ਲੈਂਦਾ, ਤੇ ਜਿਹੜਾ ਕੋਈ ਇਹਨਾਂ ਤੋਂ ਡਰਦਾ ਨਹੀਂ ਹੈਗਾ ਨਾ, ਉਹਨਾਂ ਨੂੰ ਇਮੋਸ਼ਨਲ ਬਲੈਕਮੇਲ ਕਰਕੇ ਪੈਸੇ ਲੈਂਦਾ। ਇਹ ਕਿੱਦਾਂ ਠੱਗਦਾ, ਤੁਹਾਨੂੰ ਸਾਰਾ ਕੁਝ ਦੱਸ ਕੇ ਜਾਵਾਂਗਾ ਅੱਜ ਬਾਈ। ਪਰ ਪਹਿਲਾਂ ਮੇਰਾ ਸਵਾਲ ਆ ਬਾਈ ਸਾਰੇ ਉਹਨਾਂ ਜਾਣਿਆਂ ਨੂੰ, ਸਾਰੀ ਆਪਣੀ ਸਿੱਖ ਕੌਮ ਨੂੰ, ਸਿੱਖ ਕਮਿਊਨਿਟੀ ਨੂੰ, ਖਾਸ ਕਰਕੇ ਜਿਹੜੇ ਅਸਲੀ ਨਿਹੰਗ ਸਿੰਘ ਆ, ਕਿ ਕੀ ਤੁਹਾਨੂੰ ਨਹੀਂ ਪਤਾ ਕਿ ਇਸ ਬੰਦੇ ਨੇ ਪ੍ਰੀ ਪਲੈਨਡ ਮਰਡਰ ਕੀਤਾ? ਤੁਹਾਨੂੰ ਨਹੀਂ ਦੀਦਾ? ਤੁਹਾਨੂੰ ਕਿਸੇ ਨੂੰ ਨਹੀਂ ਪਤਾ? ਤੁਹਾਡੇ ਮੂੰਹ ਦੇ ਵਿੱਚ ਘੁੰਗਣੀਆਂ ਕਿਉਂ ਪੈ ਗਈਆਂ? ਹਰ ਇੱਕ ਦੇ ਕਿਉਂ ਪਈਆਂ? ਕੋਈ ਨਹੀਂ ਬੋਲਿਆ ਜੀ, ਕੋਈ ਇੱਕ ਵੀ ਨਹੀਂ ਬੋਲਿਆ। ਸਿੱਧਾ ਗੜਕ ਕੇ ਮਾਂ ਦਾ ਪੁੱਤ ਨਾ ਮੈਂ ਕੋਈ ਨਿਹੰਗ ਸਿੰਘ ਦੇਖਿਆ ਤੇ ਨਾ ਆਪਣਾ ਕੋਈ ਪੰਜਾਬੀ ਦਲੇਰ ਜਿਹੜਾ ਸਿੱਖ, ਜਿਹੜਾ ਕਹਿੰਦਾ ਕਿ ਅਸੀਂ ਸਿੱਖ ਕੌਮ ਨੂੰ ਪ੍ਰੈਜ਼ੈਂਟ ਕਰਦੇ ਆਂ, ਮੈਂ ਨਹੀਂ ਦੇਖਿਆ ਵੀਰੋ।
ਤੇ ਪਹਿਲਾਂ ਤਾਂ ਤੁਸੀਂ ਆਹ ਬੱਚਾ ਵਿਸ਼ਾਲ ਕਪੂਰ, ਦਿੱਲੀ ਦਾ ਅਨਾਥ ਬੱਚਾ ਜੀ, ਇਹਦੀ ਗੱਲ ਨੂੰ ਸੁਣੋ ਧਿਆਨ ਨਾਲ, ਫਿਰ ਆਪਾਂ ਗੱਲ ਕਰਦੇ ਹਾਂ।
ਸੁੱਖੀ ਨੇ ਮੈਨੂੰ ਇਹ ਕਿਹਾ ਸੀਗਾ, ਸੁੱਖੀ ਤੱਕ ਤੁਸੀਂ ਸੀਗੇ, ਸੁੱਖੀ ਤੇ ਮੈਨੂੰ ਇਹ ਕਿਹਾ ਸੀਗਾ ਦਰਬਾਰ 'ਚ ਜਾ ਕੇ ਜੋ ਕਰੇਗਾ ਆਪਣੇ ਲਈ ਕਰੇਗਾ, ਜੋ ਬਚ- ਜੋ ਜਾਨ ਬਚਾਏਗਾ ਆਪਣੀ ਬਚਾਏਗਾ,
ਹੂੰ
ਹੂੰ।
ਜੋ ਜਾਨ ਬਚਾਏਗਾ ਤੁਹਾਡੇ ਤੋਂ ਮੈਂ ਆਪਣੀ ਬਚਾਏਗਾ।
ਹਾਂਜੀ
ਵੀ ਪੈਸੇ ਤੈਨੂੰ ਮੈਂ ਪੈਸੇ ਦੇਣੇ ਸੁੱਖੀ ਨੇ?
ਆਹੋ।
ਕਿੰਨੇ ਪੈਸੇ ਕੀਤੇ ਸੁੱਖੀ ਨਾਲ?
ਦੋ ਸੌ ਚਾਰ ਪੰਜ ਦੋ ਤਿੰਨ ਹਜ਼ਾਰ ਰੁਪਈਆ ਸੀਗਾ।
ਦੋ ਤਿੰਨ ਹਜ਼ਾਰ।
ਦੋ ਤਿੰਨ ਹਜ਼ਾਰ।
ਹਾਂ।
ਤੇ ਕੀ ਕਰਨਾ, ਕੀ ਕਹਿ ਕੀ ਕਿਹਾ ਸੀ ਸੁੱਖੀ ਨੇ, ਕੀ ਕਰਨਾ ਉੱਥੇ ਜਾ ਕੇ?
ਉੱਥੇ ਜਾ ਕੇ ਬੈਠੀ ਔਰ ਇਹ ਸਭ ਫਲਾਣਾ ਪੁੱਠਾ ਪੁੱਠਾ ਸਿੱਧਾ ਕਰਨ ਨੂੰ ਕਿਹਾ ਸੀਗਾ, ਲੇਕਿਨ ਕੀਤਾ ਨਹੀਂ ਭਾਜੀ ਮੈਂ।
ਸੁਣ ਲਓ।
ਇਹ ਹੈ, ਮੈਂ ਇਮਾਨਦਾਰ ਹਾਂ, ਮਿਹਨਤੀ ਹਾਂ, ਬਸ ਇਹ ਸੀਗਾ, ਮੈਂ ਕੀਤਾ ਨਹੀਂ।
ਹੂੰ। ਸੁੱਖੀ ਨੇ ਕਿਹਾ ਉੱਥੇ ਜਾ ਕੇ ਪੰਗੇ ਲੈਣੇ ਆ?
ਪੰਗੇ ਲੈਣੇ ਆ।
ਬਾਣੀ ਨਾਲ?
ਆਹੋ।
ਨਹੀਂ, ਬਾਣੀ ਨਾਲ ਕੀ?
ਉਹ ਭਾਜੀ ਤੁਹਾਨੂੰ ਆਹੋ।
ਪਾੜਨਾ ਆ?
ਹੂੰ
ਪਾੜਨ ਵਾਸਤੇ ਗਿਆ ਸੀ?
ਕੀ ਆਹੋ, ਇਹ ਇਹ ਚੀਜ਼ਾਂ ਔਰ ਉਲਟਾ ਉਹ- ਉਹ- ਹੋਰ ਉ- ਤੁਸੀਂ ਸੋਚ ਨਹੀਂ ਸਕਦੇ ਕੀ ਕੀ ਕਿਹਾ ਸੀਗਾ।
ਦੱਸ ਦੱਸ ਫਿਰ ਸਾਨੂੰ ਦੱਸ ਤਾਂ ਦੇ ਨਾ।
ਆਹੋ, ਉਹ- ਉਹ- ਉਲਟਾ ਸਿੱਧਾ ਲਿਖਣ ਨੂੰ ਵੀ ਕਿਹਾ ਸੀਗਾ।
ਕੀ ਲਿਖਣਾ ਸੀ?
ਤੁਹਾਨੂੰ ਪਤਾ ਹੈ, ਉ- ਉ- ਉਲਟਾ ਸਿੱਧਾ ਲਿਖਣ ਨੂੰ ਵੀ ਕਿਹਾ ਸੀਗਾ।
ਕੀ ਲਿਖਣਾ ਸੀ?
ਤੁਸੀਂ ਸੁਣ ਲਈ ਜੀ ਗੱਲ,
ਤੁਹਾਨੂੰ ਪਤਾ ਯਾਰ, ਉਹੀ ਗਾਲਾਂ ਔਰ ਉੱਤੋਂ।
ਕਿੱਡਾ ਕ੍ਰਿਮੀਨਲ ਜਿਹਾ ਬੰਦਾ ਲੱਗਦਾ ਹਨਾ। ਆਹ ਸੁਣਿਓ ਜਰਾ,
ਹਾਂਜੀ, ਸੁੱਖੀ ਨੇ ਮੈਨੂੰ ਇਹ ਕਿਹਾ ਸੀਗਾ, ਸੁੱਖੀ ਤੱਕ ਤੁਸੀਂ ਸੀਗੇ, ਸੁੱਖੀ ਤੇ ਮੈਨੂੰ ਇਹ ਕਿਹਾ
ਇਹ ਵਿੱਚ ਕਹਿੰਦਾ ਹਨਾ ਜੀ ਕਿ ਸੁੱਖੀ ਨੇ ਮੈਨੂੰ ਇਹ ਕਿਹਾ ਸੀ ਤੇ ਸੁੱਖੀ ਤਾਂ ਤੁਸੀਂ ਸੀਗੇ, ਪਰ ਅਜੇ ਤੱਕਰ ਕਿਸੇ ਨੂੰ ਇਹ ਨਹੀਂ ਪਤਾ ਲੱਗਾ ਕਿ ਸੁੱਖੀ ਹੈ ਕੌਣ ਹੈ। ਅਸਲੀ ਮਾਸਟਰ ਮਾਈਂਡ ਤਾਂ ਵੀਰ ਮੇਰਿਓ ਸੁੱਖੀ ਹੈ ਨਾ, ਜਿਹਨੇ ਇਹਨੂੰ ਘੱਲਿਆ ਦੋ ਤਿੰਨ ਹਜ਼ਾਰ ਰੁਪਈਆ ਦੇ ਕੇ ਕਿ ਤੂੰ ਇਦਾਂ ਕਰਦੇ ਇਦਾਂ ਹਨਾ। ਸੁੱਖੀ ਕੌਣ ਆ ਮੈਂ ਤੁਹਾਨੂੰ ਦੱਸਦਾ, ਮੈਂ ਜਾਣਦਾ ਸੁੱਖੀ ਨੂੰ। ਤੇ ਮੈਂ ਹਨਾ ਪੰਜਾਬ ਪੁਲਿਸ ਨੂੰ, ਜਿਨ੍ਹਾਂ ਦੇ ਕੋਲ ਇਹਦਾ ਰਿਮਾਂਡ ਏ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੇ ਤੁਸੀਂ ਖੁਦ ਪਤਾ ਲਾਉਣੇ ਚਾਹੁੰਦੇ ਆ ਕਿ ਸੁੱਖੀ ਹੈ ਕੌਣ ਆ, ਤਾਂ ਇਹਨੂੰ ਮੰਗੂ ਨੂੰ ਨੰਗਾ ਕਰ ਲਈਓ।
ਸੀਗਾ ਕਿ ਜੋ ਕਰੇਗਾ ਆਪਣੇ ਲਈ ਕਰੇਗਾ, ਜੋ ਬਚ- ਜੋ
ਨੰਗਾ ਕਰਕੇ ਹਨਾ ਇਹਦੇ ਚਿਤੜਾਂ ਦੇ ਉੱਤੇ ਹਨਾ ਤੇਲ ਲਾ ਕੇ ਪਟੇ ਫੇਰੋ, ਦੇਖਿਓ ਤੁਹਾਨੂੰ ਕਿੱਦਾਂ ਦੱਸਦਾ ਸੁੱਖੀ ਕੌਣ। ਤੇ ਜੇ ਤਦ ਵੀ ਨਾ ਨਾ ਦੱਸੂ ਤਾਂ ਇਹਨੂੰ ਹਨਾ ਚਿੱਟਾ ਪਿਲਾ ਦਈਓ, ਦੇਖਿਓ ਕਿੱਦਾਂ ਓਵਰਡੋਜ਼ ਦੇ ਵਿੱਚ ਦੱਸਦਾ ਤੁਹਾਨੂੰ ਕਿ ਸੁੱਖੀ ਕੌਣ।
ਜੋ ਜਾਨ ਬਚਾਏਗਾ ਆਪਣੀ ਬਚਾਏਗਾ, ਜੋ ਜਾਨ ਬਚਾਏਗਾ ਤੁਹਾਡੇ ਤੋਂ ਆਪਣੀ ਬਚਾਏਗਾ।
ਕਿਉਂਕਿ ਇਹਨੂੰ ਜੀ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ ਜੀ, ਇਹ ਇੱਕ ਕ੍ਰਿਮੀਨਲ ਬੰਦਾ, ਜਾਣੀ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਇਹ ਇੱਕ ਨਸ਼ੇੜੀ ਆ ਜੀ। ਇਹਦੇ ਉੱਤੇ ਚੋਰੀ ਦੇ ਜਾਣੀ ਇਹਦੇ ਉੱਤੇ ਨੌ ਪਰਚੇ ਅੱਜ ਤੱਕ ਦਰਜ ਆ, ਜਿਹਦੇ ਵਿੱਚੋਂ ਚੋਰੀ, ਚਿੱਟਾ, ਸਮੈਕ, ਠੱਗੀਆਂ, ਇਹ ਸਾਰੇ ਲੜਾਈ ਝਗੜੇ ਦੇ ਤੇ ਅਸਲੇ ਤੱਕਰ ਦੇ।
ਨੌ ਪਰਚੇ ਇਹਦੇ ਉੱਤੇ ਦਰਜ ਵਾ ਜੀ। ਇਹਨੇ ਆਪਣਾ ਹਨਾ ਗੁੰਡਾਪਨ ਛਪਾਉਣ ਵਾਸਤੇ ਆ ਜਿਹੜਾ ਮੰਗੂ ਜਿਹਾ ਰਮਨ ਆ ਇਹਦਾ ਨਾਮ ਉਦਾਂ, ਇਹਨੇ ਨਿਹੰਗ ਸਿੰਘਾਂ ਦਾ ਬਾਣਾ ਪਾ ਲਿਆ, ਪਰ ਅੰਦਰੋਂ ਤਾਂ ਉਹ ਗੁੰਡਾ ਸੀ। ਉਹਦਾ ਇੱਕੋ ਹੀ ਕੰਮ ਆ ਜੀ, ਸਿਰਫ ਪਬਲਿਸਿਟੀ, ਠੀਕ ਆ ਜੀ, ਇਹੋ ਜਿਹੇ ਹੀ ਜਾਣੀ ਗੱਲਾਂ ਕਰਨੀਆਂ ਤੇ ਲੋਕਾਂ ਤੋਂ ਪੈਸੇ ਲੈਣੇ, ਠੀਕ ਆ।
ਕਿੰਨੇ ਪੈਸੇ
ਜਿੰਨੇ ਮੁੱਦੇ ਚੱਕੇ ਅੱਜ ਤੱਕ ਦੱਸ ਦੋ ਉਹਨੇ ਕਿਹੜਾ ਚੱਜ ਸਵਾਦ ਦੀ ਕੋਈ ਵੀ ਗੱਲ ਕੀਤੀ ਹੈ, ਤੁਹਾਨੂੰ ਸਭ ਨੂੰ ਪਤਾ ਹੈ। ਕ੍ਰਿਮੀਨਲ ਰਿਕਾਰਡ ਦਾ ਬੰਦਾ, ਠੀਕ ਆ ਜੀ। ਤੇ ਜਿਹੜਾ ਕੋਈ ਨਹੀਂ ਆ ਨਾ ਉਹਦੇ ਹੱਥ ਆਉਂਦਾ, ਜਾਣੀ ਕੋਈ ਨਹੀਂ ਇਹਨਾਂ ਦੀ ਮੰਨਦਾ, ਤਾਂ ਉਹਨਾਂ ਨੂੰ ਇਮੋਸ਼ਨਲ ਬਲੈਕਮੇਲ ਕਰਕੇ ਇਹ ਪੈਸਾ ਕਿੱਦਾਂ ਹੜੱਪਦਾ ਰਿਹਾ ਇਹ ਬੰਦਾ ਜੀ। ਮੇਰੇ ਵਰਗੇ ਨੂੰ ਇਮੋਸ਼ਨਲ ਬਲੈਕਮੇਲ ਕਰਕੇ ਇਹਨੇ ਮੈਨੂੰ ਫੋਨ ਕੀਤਾ ਸੀ ਜੀ, ਦੋ ਹਜ਼ਾਰ ਵੀਹ ਦੀ ਗੱਲ ਵਾ ਇਹ ਵੀਰੋ, ਦੋ ਹਜ਼ਾਰ ਵੀਹ ਦੇ ਵਿੱਚ ਉਦੋਂ ਇਹ ਮੈਨੂੰ ਕਹਿੰਦਾ ਕਿ ਇਹ ਬਾਬਾ ਜੀ ਸੱਦਦਾ ਦਾ ਕਿ ਬਾਬਾ ਜੀ ਤੁਸੀਂ ਮੇਰੀ ਕਿਤੇ, ਪਰ ਮੈਂ ਐਡਾ ਵੱਡਾ ਸਿੱਖ ਕੌਮ ਲਈ ਕੰਮ ਕੀਤਾ, ਮੰਗੂ ਮੱਠ ਵਾਲਾ ਜਿਹੜਾ ਝੰਡੇ ਵਾਲਾ ਸੀ, ਕਿ ਤੁਸੀਂ ਮੇਰਾ ਇੱਕ ਵਾਰੀ ਨਾਂ ਲੈ ਦਿਓ, ਤੁਹਾਨੂੰ ਦੁਨੀਆ ਬਹੁਤ ਸੁਣਦੀ ਹੈ। ਤੇ ਮੈਂ ਇਹਨੂੰ ਕਿਹਾ ਕਿ ਬਾਈ ਤੇਰਾ ਨਾਮ ਬਥੇਰਾ ਹੋ ਗਿਆ, ਹਰ ਚੈਨਲ ਤੇ ਤੂੰ ਆਉਂਦਾ ਆ, ਜਦੋਂ ਨੈਕਸਟ ਕੋਈ ਚੰਗਾ ਮੇਰੇ ਮਨ ਨੂੰ ਲੱਗਾ ਤਾਂ ਮੈਂ ਜ਼ਰੂਰ ਲੈ ਦਾਂਗਾ। ਫਿਰ ਜੀ ਇਹਨੇ ਮੈਨੂੰ ਫੋਨ ਕਰਨਾ, ਇਮੋਸ਼ਨਲ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਕਿ ਬੱਚਿਆਂ ਦੀ ਫੀਸ ਹੈ ਨਹੀਂ, ਸਾਡੀ ਕੋਈ ਹਨਾ ਪਹਿਚਾਣ ਨਹੀਂ ਹੈਗੀ, ਇਦਾਂ ਬਹੁਤ ਗੱਲਾਂ ਮੈਂ ਤੁਹਾਨੂੰ ਸੁਣਾ ਸਕਦਾ ਇਹਦੀਆਂ। ਤੇ ਮੁੜ ਕੇ ਬੱਚਿਆਂ ਦੀ ਫੀਸ ਦਾ ਇਹਨੇ ਕਰਨਾ ਸ਼ੁਰੂ ਕਰ ਦਿੱਤਾ ਕਿ ਜੀ ਮੇਰਾ ਬੜਾ ਔਖਾ ਚੱਲਦਾ। ਆਹ ਦੇਖਿਓ ਮੈਂ ਸੁਣਾਉਣਾ ਤੁਹਾਨੂੰ ਕਿੱਦਾਂ ਪੈਸੇ ਲੈਂਦਾ ਇਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ।
ਹਾਂਜੀ, ਫੋਨ ਕੀਤਾ ਸੀ ਤੁਸੀਂ?
ਮੈਂ ਕਿਹਾ ਫੀਸ ਜਮ੍ਹਾਂ ਕਰਾਤੀ ਜੀ?
ਨਹੀਂ, ਮੈਂ ਹਨਾ ਦੋ ਦਿਨ ਬਾਹਰ ਆ, ਪਰ ਮੈਂ ਫਿਰ ਵੀ ਕੋਸ਼ਿਸ਼ ਕਰਾਂਗਾ, ਮੈਂ ਵਿੱਚ ਜੇ ਹੋ ਸਕਿਆ ਤਾਂ, ਨਹੀਂ ਤਾਂ ਮੈਂ ਆ ਕੇ ਜ਼ਰੂਰ ਕਰਾ ਦਾਂਗਾ।
ਠੀਕ ਆ।
ਤੇ ਮੈਂ ਕਿਸੇ ਅਹ, ਜਾਣੀ ਕੋਈ ਕਿਤੇ ਬਿਜ਼ੀ ਸੀਗਾ ਤਾਂ ਮੇਰੇ ਤੋਂ ਫੋਨ ਨਹੀਂ ਚੱਕ ਹੋਇਆ।
ਚਲੋ ਕੋਈ
ਠੀਕ ਹੈ ਨਾ, ਤੇ ਉਹ ਕੰਮ ਹੋ ਜਾਊ, ਉਹ ਮੈਂ ਕਿਹਾ ਹੋ ਜਾਊਗਾ।
ਕਰਾ ਦਿਓ।
ਠੀਕ ਆ ਜੀ, ਜਾਣੀ ਇਮੋਸ਼ਨਲ ਬਲੈਕਮੇਲ ਕਰਕੇ ਕਿ ਸਾਡਾ ਸਿੱਖ ਕੌਮ ਨਹੀਂ ਸਵਾਰਦੀ, ਮੇਰੇ ਤਾਂ ਬੱਚਿਆਂ ਦੀ ਫੀਸ ਵੀ ਨਹੀਂ। ਚਲੋ ਇਸ ਗੱਲ ਨੂੰ ਵੀ ਛੱਡੋ, ਬੰਦਾ ਹੋ ਹੀ ਜਾਂਦਾ, ਕਿਉਂਕਿ ਉਦੋਂ ਮੈਂ ਨਵਾਂ ਨਵਾਂ ਆਇਆ ਸੀ ਜੀ ਫੇਸਬੁੱਕ ਦੇ ਉੱਤੇ, ਮੈਨੂੰ ਪਤਾ ਹੀ ਨਹੀਂ ਸੀ। ਮੈਂ ਵੀ ਇਹਨਾਂ ਨੂੰ ਯੋਧੇ ਸਮਝਦਾ ਸੀ ਕਿ ਖਰੇ ਚੰਗਾ ਹੀ ਕੰਮ ਕੀਤਾ ਹੋਊਗਾ, ਠੀਕ। ਤੇ ਫਿਰ ਉਸ ਤੋਂ ਬਾਅਦ ਦੇਖੋ ਇਹਨੇ ਮੇਰੇ ਪੇਜ ਦੇ ਉੱਤੇ ਸਰਚ ਮਾਰੀ ਕਿ ਮੇਰੇ ਦਣੀ ਮੈਂ ਜੀ ਵੀਡੀਓ ਪਾਉਂਦਾ ਹੁੰਦਾ ਜਾਂ ਜਿਹੜੀਆਂ ਅਵਾਰਾ ਪਸ਼ੂ ਆ ਹਨਾ, ਗਾਵਾਂ ਛੱਡੀਆਂ ਲੋਕਾਂ, ਆਹ ਟੈਕਸ ਵੀ ਵਸੂਲਿਆ ਜਾਂਦਾ ਇਹਨਾਂ ਦੇ ਉੱਤੇ, ਇਹਨਾਂ ਦੇ ਗਲਾਂ 'ਚ ਰੇਡੀਅਮ ਪਾ ਦੇਣਾ, ਬੜਾ ਕੁਝ ਸਟਾਰਟਿੰਗ ਆਪਾਂ ਕੋਸ਼ਿਸ਼ ਕਰਦੇ ਰਹੇ, ਕੀਤੀ ਵੀ। ਇਹਨੇ ਜੀ ਉਹਦੇ ਤੋਂ ਮੈਨੂੰ ਆਹ ਫੋਨ ਲਾ ਲਿਆ ਕਿ ਅਸੀਂ ਜੀ ਗਾਵਾਂ ਦੇ ਰੱਸਿਆਂ ਦੇ ਵਿੱਚ ਜਾਣੀ ਗਾਵਾਂ ਇਕੱਠੀਆਂ ਕਰਨੀਆਂ। ਤੁਸੀਂ ਸੁਣੋ।
ਅੱਛਾ ਵੀਰੇ, ਇੱਕ ਨਾ ਹੁਣ ਤੈਨੂੰ ਗੱਲ ਕਹਿਣੀ ਆ ਵੀ ਮੈਂ ਨਾ ਸਾਰਾ ਵਿਚਾਰ ਬਣਾ ਲਿਆ ਤੇ ਸਾਰੇ ਸਿੰਘ ਵੀ ਇਕੱਠੇ ਹੋ ਗਏ ਆ। ਅਸੀਂ ਨਾ ਜਗ੍ਹਾ ਵੀ ਆਪਾਂ ਨੂੰ ਮਿਲ ਗਈ ਆ ਤੇ ਉੱਥੇ ਕਰ- ਕਰਨੀਆਂ ਆਪਾਂ ਸੌ ਗਾਈਆਂ ਇਕੱਠੀਆਂ, ਗਾਈਆਂ ਕੱਲੀਆਂ
ਹਾਂਜੀ, ਸੌ ਗਾਈਆਂ,
ਅੱਛਾ ਜੀ।
ਪੰਜਾਹ ਕਰਨੇ ਆ ਸਾਂਢ ਇਕੱਠੇ,
ਪੰਜਾਹ ਸਾਂਢ।
ਅੱਛਾ।
ਹੂੰ
ਤੇ ਉਸ ਸੌ ਗਾਈਆਂ ਤੇ ਪੰਜਾਹ ਸਾਂਢ ਜਿਹੜੇ ਤੇ ਅਲੱਗ ਉਹਦਾ ਅਲੱਗ ਜਗ੍ਹਾ ਤੇ ਇਹ ਲੈ ਕੇ ਜਾਣੀ ਹੈ ਕਚਹਿਰੀ। ਬਹੁਤ ਤਕੜਾ ਬਣਿਆ ਹੈ ਤੇ ਉਹ ਜਿਹੜਾ ਫੈਡਰੇਸ਼ਨ ਦਾ ਪ੍ਰਧਾਨ ਗੋਸ਼ਾ ਹੈ ਨਾ, ਗੁਰਦੀਪ ਸਿੰਘ ਗੋਸ਼ਾ,
ਹੂੰ ਗੋਸ਼ਾ
ਹਾਂਜੀ।
ਉਹਦਾ ਹੋਟਲ ਆ ਬੜਾ, ਹੋਟਲ ਕਹੀ ਜਾਂਦਾ, ਉਹਦਾ ਕੰਪਲੈਕਸ ਆ ਬੜਾ ਤਕੜਾ, ਇੱਥੇ ਸਟੇਸ਼ਨ ਦੇ ਕੋਲ ਵੱਡਾ ਮਾਲ ਆ ਬੜਾ ਤਕੜਾ।
ਕੌਣ ਆ ਜੀ ਇਹ ਗੋਸ਼ਾ?
ਅੱਛਾ।
ਤੇ ਗੱਡੀਆਂ ਦੀ ਸੇਵਾ ਲਾਤੀ ਆ ਉਹਨੂੰ, ਗੱਡੀਆਂ ਉਹ ਕਹਿੰਦਾ ਮੈਂ ਤੁਹਾਨੂੰ ਦੇ ਦੂੰਗਾ ਦਸ ਪੰਦਰਾਂ ਜਿੰਨੀਆਂ ਚਾਹੀਦੀਆਂ।
ਉਹਨੇ
ਠੀਕ ਹੈ ਜੀ।
ਬੜੀਆਂ ਗੱਡੀਆਂ ਦਿੱਤੀਆਂ ਇਹਨੂੰ ਪੰਦਰਾਂ।
ਤੇ ਰੱਸੇ ਲਿਆਉਣੇ ਆ, ਰੱਸਿਆਂ ਦੀ ਸੇਵਾ ਬਾਬਾ ਹੁਣ ਤੈਨੂੰ ਲਾਉਣੀ ਆ। ਰੱਸੇ ਆਉਣੇ ਆ ਤੇ ਉਹ ਰੱਸਾ ਮੰਗਾਉਣਾ ਆ।
ਹਾਂਜੀ, ਜਾਣੀ ਇਹਨਾਂ ਦਾ ਹਨਾ।
ਤੁਸੀਂ ਦੇਖ ਲਓ ਵੀ ਮੇਰੇ ਹਿਸਾਬ ਦੇ ਨਾਲ ਆਹੀ ਪੰਜ ਛੇ ਹਜ਼ਾਰ ਰੁਪਏ ਦਾ ਰੱਸੇ ਆਉਣੇ ਆ।
ਠੀਕ ਹੈ ਜੀ, ਲਾ ਦਿਓ, ਕੋਈ ਗੱਲ ਨਹੀਂ।
ਠੀਕ ਆ ਜੀ, ਫਿਰ
ਮੈਨੂੰ ਹੁਣ ਇਹ ਦੱਸੋ ਵੀ ਮੈਂ-
ਆਪਾਂ ਇਹਨੂੰ ਹਨਾ ਜੀ ਇਹਦੀ ਗੱਲ ਮੰਨ ਲਈ। ਫਿਰ ਮੈਂ ਇਹਨੂੰ ਪੈਸੇ ਪਾਏ ਪਹਿਲਾਂ ਸੌ ਰੁਪਈਆ ਇਹਦੇ ਅਕਾਊਂਟ 'ਚ। ਇਹਨਾਂ ਦਾ ਪੈਸੇ ਮੰਗਣ ਦਾ ਢੰਗ ਦੇਖਿਓ। ਸੌ ਰੁਪਈਆ ਪਾਇਆ, ਵੀ ਸੁਣ ਲਓ।
ਹਾਂਜੀ, ਆ ਗਿਆ ਸੌ ਰੁਪਇਆ।
ਆਇਆ?
ਫਿਰ ਮੈਂ ਪੰਜ ਹਜ਼ਾਰ ਪਾਤਾ।
ਠੀਕ ਆ, ਬਾਕੀ ਮੈਂ ਭੇਜਦਾ ਜੀ। ਮੈਂ ਤੁਹਾਨੂੰ ਨਾ ਜੀ ਪੰਜ ਹਜ਼ਾਰ ਰੁਪਈਆ ਘੱਲਣ ਲੱਗਾ ਜੀ।
ਮੈਂ ਜੀ ਇਹਨੂੰ ਪੰਜ ਹਜ਼ਾਰ ਰੁਪਈਆ ਘੱਲਿਆ ਇਹਦੀ ਘਰ ਵਾਲੀ ਦੇ ਜਾਣੀ ਅਕਾਊਂਟ ਦੇ ਵਿੱਚ। ਉਹਦਾ ਨਾਂ ਸੁਨੀਤਾ ਆ ਜੀ। ਉਹਦੇ ਅਕਾਊਂਟ 'ਚ ਆਪਣੇ ਪੇਟੀਐਮ ਤੋਂ ਇਕਵੰਜਾ ਸੌ ਰੁਪਈਆ ਉਹਦੇ ਅਕਾਊਂਟ 'ਚ ਉਸੇ ਟਾਈਮ ਘੱਲਿਆ। ਫਰਮਾਇਸ਼ ਤਾਂ ਤੀਹ ਪੈਂਤੀ ਦੀ ਸੀਗੀ। ਠੀਕ ਆ ਜੀ। ਫਿਰ ਤੁਸੀਂ ਇਹ ਦੇਖੋ ਕਿ ਇਹ ਇਹਨੇ ਹਨਾ ਇੱਕ ਗਰੁੱਪ ਬਣਾ ਲਿਆ ਤੇ ਗਰੁੱਪ ਦੇ ਵਿੱਚ ਵੀ ਮੈਨੂੰ ਐਡ ਕੀਤਾ ਸੀ। ਮੈਂ ਤਾਂ ਜਾਣਦਾ ਸੁੱਖੀ ਕੌਣ। ਤੇ ਇਹ ਹਨਾ ਜਾਣੀ ਪੈਸੇ ਕਿਹੜੇ ਕਿਹੜੇ ਢੰਗਾਂ ਦੇ ਨਾਲ, ਇਹਨੇ ਕੋਈ ਗਾਵਾਂ ਨਹੀਂ ਇਕੱਠੀਆਂ ਕੀਤੀਆਂ, ਇਹਨੇ ਕੁਛ ਨਹੀਂ ਕੀਤਾ। ਆ ਗੋਸ਼ਾ ਜਿਹਦਾ ਨਾਂ ਲੈਂਦਾ ਉਹਨੂੰ ਵੀ ਪੁੱਛ ਲਓ ਕਿ ਪੰਦਰਾਂ ਗੱਡੀਆਂ ਭੇਜੀਆਂ ਸੀ ਤੈਂ। ਜਾਣੀ ਇਹ ਇਹਦਾ ਢੰਗ ਆ ਪੈਸੇ ਇਕੱਠੇ ਕਰਨ ਦਾ ਜੀ। ਇਹ ਇਹਦੀਆਂ ਹਨਾ ਗਰੁੱਪ ਦੇ ਵਿੱਚ ਮੈਂ ਇਹੋ ਜਿਹੀਆਂ ਵੀਡੀਓ ਚਿੱਟੇ ਪੀਂਦੇ ਦੀਆਂ, ਗੱਡੀ ਦੇ ਵਿੱਚ ਬੈਠ ਕੇ ਉਹ ਪਤਾ ਨਹੀਂ ਕਿਹੜੀ ਗੋਲੀ ਆ ਉਹ ਜੀਭ ਥੱਲੇ ਰੱਖਦੇ, ਉਹ ਕਿੰਨੀਆਂ ਕਿੰਨੀਆਂ ਖਾਂਦੇ ਦੀਆਂ ਵੀਡੀਓ ਤੱਕਰ ਮੇਰੇ ਫੋਨ ਦੇ ਵਿੱਚ ਪਈਆਂ ਇਹਦੀਆਂ ਪਹਿਲੀਆਂ ਉਸ ਸਮੇਂ ਦੀਆਂ। ਇੱਕ ਦੋ ਰਿਕਵਰ ਹੋ ਗਈਆਂ, ਬਾਕੀ ਹੋ ਜਾਣਗੀਆਂ। ਤੇ ਤੁਸੀਂ ਹੋਰ ਦੇਖੋ, ਮੈਨੂੰ ਹਨਾ ਇਹ ਇਸ ਹਿਸਾਬ ਨਾਲ ਸਮਝਦਾ ਸੀ ਇਹਨੂੰ ਪੁਲਿਸ ਚੱਕ ਕੇ ਲੈ ਗਈ ਤੇ ਘਰ ਵਾਲੀ ਨੂੰ ਨੰਬਰ ਮੇਰਾ ਦਿੱਤਾ ਹੋਇਆ, ਕਿਉਂਕਿ ਇੱਕ ਮੈਂ ਇਹਦੀ ਆਹ ਇਦਾਂ ਪੈਸੇ ਭੇਜ ਦਿੱਤੇ। ਤੁਸੀਂ ਦੇਖੋ, ਆਹ ਵੀ ਸੁਣ ਲਓ ਜਰਾ ਮਾੜੀ ਜੀ।
ਹੈਲੋ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਹਾਂਜੀ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਬਾਬਾ ਜੀ, ਉਹ, ਅਹ, ਰਮਨਦੀਪ ਸਿੰਘ ਜੀ ਹੈ ਨਾ, ਮੰਗੂ ਮੱਠ ਵਾਲੇ ਨਿਹੰਗ ਜੀ।
ਹਾਂਜੀ।
ਹਾਂਜੀ, ਮੈਂ ਉਹਨਾਂ ਦੀ ਵਾਈਫ ਬੋਲਦੀ ਬਾਬਾ ਜੀ।
ਹਾਂਜੀ।
ਬਾਬਾ ਜੀ, ਘਰੇ ਨਾ ਪੰਦਰਾਂ ਵੀਹ ਜਣੇ ਆਏ ਸੀਗੇ ਤੇ ਉਹ ਨਾ ਰਮਨਦੀਪ ਨੂੰ ਫੜ ਕੇ ਲੈ ਗਏ ਆ।
ਅੱਛਾ ਜੀ।
ਸਿਵਲ ਵਰਦੀ 'ਚ ਵੀ ਸੀਗੇ, ਕੁਝ ਵਰਦੀ ਦੇ ਵੀ ਸੀਗੇ। ਸਾਨੂੰ ਕਹਿੰਦੇ ਵੀ ਅਸੀਂ ਤੁਹਾਡੇ ਨੇੜੇ ਲੱਗਦੇ ਥਾਣੇ ਸਲੇਮ ਟਾਬਰੀ ਤੋਂ ਆਏ ਆ, ਪਰ ਪਤਾ ਸਾਨੂੰ ਲੱਗਦਾ ਨਹੀਂ ਕਿੱਥੇ ਲੈ ਕੇ ਗਏ ਨੇ, ਕਿੱਥੇ।
ਠੀਕ ਆ ਜੀ, ਜਾਣੀ ਉਹਨੂੰ ਵੀ ਮੇਰਾ ਨੰਬਰ ਦਿੱਤਾ। ਠੀਕ ਆ, ਕਿੱਡਾ ਕਿਤੇ ਮੈਂ ਡੀਸੀ ਲੱਗਾ ਤੇ ਤੇਰੇ ਵਰਗੇ ਦੇ ਉੱਤੇ ਮੈਂ ਹਨਾ, ਮੈਨੂੰ ਬਾਅਦ ਚ ਪਤਾ ਲੱਗਾ ਜੀ ਵੀਰੋ, ਇਹ ਕਿੱਡਾ ਇੱਕ ਨੰਬਰ ਦਾ ਗੁੰਡਾ ਕਿਸਮ ਦਾ ਬੰਦਾ ਆ ਜੀ। ਤੇ ਇਹਦਾ ਇੱਕੋ ਹੀ ਕੰਮ ਆ ਜੀ ਕਿ ਧਰਮ ਦੇ ਨਾਂ ਦੇ ਉੱਤੇ ਪੈਸਾ ਕਿੱਦਾਂ ਇਕੱਠਾ ਕਰਨਾ। ਉਹ ਬਾਣੇ ਦੇ ਅੰਦਰ ਗੁੰਡਾ ਆ ਇਹ ਗੁੰਡਾ, ਅਸਲੀ ਚਿਹਰਾ ਉਦਾਂ ਇਹਦਾ ਆ ਆ ਵੀਰੋ, ਆ ਆ ਅਸਲੀ ਚਿਹਰਾ, ਗੁੰਡਾ ਆ ਜੀ ਇਹ। ਤੇ ਇਹ ਵੀ ਹੁਣ ਮੈਂ ਤੁਹਾਨੂੰ ਦੱਸ ਦਵਾਂ ਕਿ ਸੁੱਖੀ ਇਹਦਾ ਕੋਈ ਜਾਣ ਪਛਾਣ ਦਾ ਏ, ਇਹਦੇ ਗਰੁੱਪ ਵਿੱਚ ਹੁੰਦਾ ਸੀ, ਇਹਨੇ ਜ਼ਿਕਰ ਵੀ ਕੀਤਾ ਸੀ ਸੁੱਖੀ ਦਾ ਗਰੁੱਪ ਵਿੱਚ। ਮੈਂ ਬੇਸ਼ੱਕ ਦੀ ਡਿਲੀਟ ਕਰਤਾ ਗਰੁੱਪ, ਪਰ ਇਹਦਾ ਜਾਣ ਪਛਾਣ ਦਾ ਏ। ਤੇ ਤੁਸੀਂ ਇਹ ਦੇਖੋ ਵੀਰੋ ਕਿ ਇਹਨਾਂ ਨੇ ਰਲ ਕੇ ਉਸ ਇੱਕ ਜਾਣੀ ਮਾਨਸਿਕ ਜਿਹੜਾ ਸੱਚੀ ਦੇ ਵਿੱਚ ਅਨਾਥ ਬੱਚਾ ਐਨ ਜੀ ਓ ਤੱਕੋਂ ਦੌੜਿਆ, ਸੱਚੀ ਚ ਡਿਸਟਰਬ ਨੂੰ ਦੋ ਤਿੰਨ ਹਜ਼ਾਰ ਦਾ ਲਾਲਚ ਦੇ ਕੇ ਆਪਣੀ ਪਬਲਿਸਿਟੀ ਲਈ ਮਾਰ ਦਿੱਤਾ, ਪੈਸੇ ਇਕੱਠੇ ਕਰਨ ਵਾਸਤੇ ਧਰਮ ਦੇ ਨਾਮ ਦੇ ਉੱਤੇ, ਕਿਉਂਕਿ ਐਦਾਂ ਨੋਟ ਆਉਂਦਾ ਹੈ। ਇਹਨਾਂ ਨੇ ਪ੍ਰੀ ਪਲੈਨਡ ਇਹ ਮਰਡਰ ਕੀਤਾ। ਤੇ ਇਹ ਹਨਾ ਜੀ, ਆਹ ਤਾਂ ਸੱਚ ਸਾਡੇ ਹੁਣ ਬਿਲਕੁਲ ਸਾਹਮਣੇ ਆ, ਤਾਂ ਮੇਰਾ ਫਰਜ਼ ਬਣਦਾ ਸੀ ਤੁਹਾਡੇ ਅੱਗੇ ਬਿਲਕੁਲ ਕਲੀਅਰ ਕੱਟ ਸਾਫ਼-ਸਾਫ਼ ਗੱਲ ਰੱਖਣੀ। ਤੁਸੀਂ ਇਹ ਦੇਖੋ ਵੀਰੋ ਕਿ ਇਹ ਲੋਕ ਜਾਣੀ ਇਹੋ ਜਿਹੇ ਜਿਹੜੇ ਧਰਮ ਦੀ ਆੜ ਦੇ ਵਿੱਚ ਸਾਡੇ ਸਿਰਾਂ ਦੇ ਉੱਤੇ ਬੈਠੇ ਹੋ ਆ, ਇਹ ਸਿਰਫ ਆਪਣੀ ਪਬਲਿਸਿਟੀ ਤੇ ਨੋਟਾਂ ਦੀ ਖਾਤਰ ਅੱਜ ਤੱਕ ਚੌਦਾਂ ਕਤਲ ਕਰ ਚੁੱਕੇ ਆ। ਬੇਅਦਬੀ ਦੇ ਨਾਂ ਦੇ ਉੱਤੇ ਅੱਜ ਤੱਕ ਚੌਦਾਂ ਕਤਲ ਹੋ ਗਏ ਜੀ, ਤੇ ਅੱਜ ਤੱਕ ਕਿਸੇ ਇੱਕ ਦਾ ਵੀ ਇਨਸਾਫ ਦੱਸ ਦੋ ਕਿਤੇ ਮਿਲਿਆ ਹੋਵੇ ਤਾਂ। ਤੇ ਇਸ ਇਹਨਾਂ ਦਾ ਹਨਾ, ਇਹਨਾਂ ਦੀ ਸ਼ਹਿ ਕਿੱਦਾਂ ਪੈਂਦੀ ਆ ਇਹੋ ਜਿਹੇ ਕਤਲ ਕਰਨ ਦੀ? ਇਹੋ ਜਿਹੇ ਬੰਦੇ ਕਿਉਂ ਚੁਣਦੇ ਆ? ਤੁਸੀਂ ਕਹਿੰਦੇ ਹੋ ਨਾ ਜੀ ਬੇਅਦਬੀ ਕਰਨ ਮੰਦਬੁੱਧੀ ਆਉਂਦੇ ਆ, ਇਹ ਇਹ ਮਾਨਸਿਕ ਰੋਗੀ ਆਉਂਦੇ ਆ। ਇਹ ਸੱਚੀ ਚ ਇਹੋ ਜਿਹੇ ਬੰਦੇ ਲੈ ਕੇ ਆਉਂਦੇ ਆ ਵੀਰੋ। ਇਹ ਇਹ ਦੋ ਤਿੰਨ ਹਜ਼ਾਰ ਦਾ ਲਾਲਚ ਦੇ ਕੇ ਤੁਹਾਨੂੰ ਲੱਗਦਾ ਉਹ ਬੰਦਾ ਕਿਸੇ ਬੰਨਿਓ ਵੀ?
ਇਹ ਲੈ ਕੇ ਆਉਂਦੇ, ਇਹ ਤਿਆਰ ਕਰਦੇ ਆਪਣੀ ਪਬਲਿਸਿਟੀ ਵਾਸਤੇ, ਪੈਸਾ ਇਕੱਠਾ ਕਰਨ ਵਾਸਤੇ। ਇਹਨੂੰ ਪਤਾ ਸੀ ਕਿ ਆਹ ਸ਼ੰਭੂ ਬਾਰਡਰ ਦੇ ਉੱਤੇ ਇੱਕ ਉਹ ਵੀ ਇੱਕ ਗਰੀਬ ਮਾਰ ਕੇ ਵੱਢ ਕੇ ਜਦੋਂ ਟੰਗਿਆ ਸੀ, ਉਹ 'ਚ ਕਿਸੇ ਨੂੰ ਸਜ਼ਾ ਹੋਈ? ਆ ਬਰਗਾੜੀ ਵਾਲੇ 'ਚ ਕਿਸੇ ਨੂੰ ਸਜ਼ਾ ਹੋਈ? ਇਹਨੂੰ ਤਾਂ ਇਹ ਵੀ ਪਤਾ ਕਿ ਆ ਪਰਵਾਨੇ ਨੇ ਕਪੂਰਥਲੇ ਆ ਕੇ ਮੁੰਡਾ ਮਰਵਾਤਾ ਸੀ, ਉਹ ਵੀ ਸੜਕਾਂ ਤੇ ਘੁੰਮਦਾ ਸੀ, ਉਹ ਵੀ ਵਿਚਾਰਾ ਡਿਸਟਰਬ ਸੀਗਾ, ਸੱਚੀ ਦੇ ਵਿੱਚ ਮਰਵਾਇਆ ਸੀ ਹਨਾ। ਇਹਦੇ ਵਰਗਿਆਂ ਨੂੰ ਪਤਾ ਆ ਕਿ ਜੀ ਇਹਦੇ 'ਚ ਸਜ਼ਾ ਨਹੀਂ ਹੁੰਦੀ, ਪੈਸੇ ਆਉਂਦੇ ਆ, ਤੇ ਇਹ ਲੋਕ ਆਪ ਮਰਵਾਉਂਦੇ ਆ ਜੀ ਆਪਣੀ ਫੋਕੀ ਬੱਲੇ ਬੱਲੇ ਵਾਸਤੇ। ਅੱਜ ਦੇ ਸਮੇਂ ਦੇ ਵਿੱਚ ਹਨਾ ਵੀਰ ਮੇਰਿਓ, ਆਹ ਦੇਖੋ ਅਸਲੀ ਹਨਾ, ਮੈਨੂੰ ਮੈਨੂੰ ਗੁਰੂ ਦਾ ਸਿੱਖ ਹਨਾ ਜਿਹੜਾ ਸੱਚੀ ਚ ਨਿਹੰਗ ਸਿੰਘ, ਮੈਨੂੰ ਅਜੇ ਤੱਕਰ ਦਿਸਿਆ ਨਹੀਂ ਕਿ ਜੇ ਕਿ ਤੁਹਾਨੂੰ ਦੀਦਾ ਨਹੀਂ ਆਹ ਆਹ ਕਿੱਦਾਂ ਦੇ ਬੰਦੇ, ਕੋਈ ਇਹੋ ਜਿਹਾ ਨਹੀਂ ਦਿਸਿਆ ਜਿਹੜਾ ਬਾਬਰ ਕੇ ਇਹਦੇ ਵਿਰੁੱਧ ਦੇ ਉੱਤੇ ਬੋਲਿਆ ਹੋਵੇ। ਤੇ ਇਹੋ ਜਿਹੇ ਗੁੰਡੇ ਹਨਾ ਬਾਣਾ ਪਾ ਕੇ ਆਹ ਆਹ ਕਾਰੇ ਹੁੰਦੇ ਆ ਜੀ। ਇਹਨਾਂ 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 ਦਾ ਹਨਾ ਇਹ ਪਨਾਹਗਾਰ ਹੀ ਕਹਿ ਲਓ। ਜਿੱਦਾਂ ਗੈਂਗਸਟਰ ਸਾਡੇ ਤੇ ਲੀਡਰ ਬਣੇ ਫਿਰਦੇ, ਠੀਕ ਆ ਨਾ, ਪਹਿਲਾਂ ਪਹਿਲਾਂ ਗੈਂਗਸਟਰ ਰਹੇ ਆ, ਹੁਣ ਮਾਂ ਬੋਲੀ ਦੇ ਰਖਵਾਲੇ ਆ ਹਨਾ, ਲੀਡਰ ਇਹ ਬਣਦੇ। ਮੈਂ ਤੁਹਾਨੂੰ ਦੋ ਹਜ਼ਾਰ ਉੱਨੀ ਦਾ ਅੰਕੜਾ ਦੱਸ ਦਿੰਦਾ, ਚੁਰੰਜਾ ਪਰਸੈਂਟ ਰੇਪਿਸਟ ਵਿੱਚ ਕ੍ਰਿਮੀਨਲ ਵਾ, ਗੁੰਡੇ ਆ, ਕਤਲ ਦੇ ਮਾਮਲੇ ਉਹਨਾਂ ਦੇ ਦਰਜ ਵਾ ਜਿਹੜੇ ਸਾਡੇ ਸੈਂਟਰ ਤੇ ਬੈਠੇ ਆ। ਉੱਨੀ ਦਾ ਅੰਕੜਾ ਹੈ, ਚੁਰੰਜਾ ਪਰਸੈਂਟ ਵਾ। ਇਹ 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 ਜੀ ਸਾਡੇ ਤੇ ਰਾਜ ਕਰਦੇ ਆ, ਇਹ ਇਹ ਸਾਡੇ ਯੋਧੇ ਆ ਜੀ। ਆ ਯੋਧਾ ਜੀ ਹੁਣ ਤੁਹਾਡਾ, ਇਹਦੇ ਫੁੱਲਾਂ ਦੀ ਵਰਖਾ ਪਾਓ, ਇਹ ਯੋਧਾ ਆ ਜੀ। ਆ ਆ ਜੀ ਸਾਡਾ ਸਮਾਜ, ਤੇ ਸਮਾਜ ਬਦਲਣਾ ਦੱਸੋ ਕਿੱਥੋਂ, ਕਿੱਦਾਂ ਬਦਲਣਾ ਸਮਾਜ ਜੀ? ਆਹ ਯੋਧੇ ਆ ਸਾਡੇ, ਬਹੁਤ ਆ ਜੇ, ਪਰ ਅੱਜ ਇਹਦੀ ਗੱਲ ਹੀ ਆ। ਦੱਸੋ ਤੁਸੀਂ ਬਾਈ। ਬਾਈ ਮੈਂ ਤਾਂ ਆਪਣਾ ਫਰਜ਼ ਅਦਾ ਕਰ ਚੱਲਾਂ, ਤੇ ਇੱਕ ਹਨਾ ਬੇਨਤੀ ਜ਼ਰੂਰ ਕਰਕੇ ਚੱਲਾਂ, ਸਾਰਿਆਂ ਦੇ ਅੱਗੇ ਬੇਨਤੀ ਆ, ਜਿਹੜਾ ਸੱਚੀ ਦੇ ਵਿੱਚ ਨਿਹੰਗ ਸਿੰਘ ਵਾ ਉਹ ਬਾਈ ਇਦਾਂ ਦਿਆਂ ਤੇ ਬੋਲਿਆ ਕਰੋ। ਤੇ ਸਰਕਾਰ ਨੂੰ ਵੀ ਬੇਨਤੀ ਆ, ਇਹਦੇ ਚੰਗਾ ਘੋਟ ਨਾ ਫੇਰਿਓ, ਜਿਹੜੀ ਜੇਲ੍ਹ 'ਚ ਵੀ ਜਾਊਗਾ ਇਹਦੇ ਇਹਨੂੰ ਦੱਸ ਦਈਓ, ਕਿਉਂਕਿ ਇੱਕ ਇਹੋ ਇਹ ਧਰਮਾਂ ਦੇ ਨਾਂ ਦੇ ਉੱਤੇ ਰਾਜਨੀਤੀਆਂ ਕਰਦੇ ਆ। ਇਹਦੀ ਬਣ ਕੇ ਸੇਵਾ ਪੂਰੀ ਹੋਣੀ ਚਾਹੀਦੀ ਆ ਜੇ ਕਿਸੇ ਦੀ ਅਣਖ ਜਾਗਦੀ ਆ ਤਾਂ।
ਉਹ ਬਾਈ ਮੈਂ ਮੈਂ ਮੇਰੇ ਮਨ ਦੇ ਵਿੱਚ ਜੋ ਉਬਾਲ ਸੀ ਤੇ ਜੋ ਸੱਚ ਸੀ, ਮੈਂ ਤੁਹਾਡੇ ਅੱਗੇ ਰੱਖਦਾ। ਉਹ ਉਹ ਕੋਈ ਜੁਰਤ ਰੱਖੋ ਬੋਲਣ ਦੀ। ਇਹ ਗੰਦ ਤਾਂ ਸਾਫ਼ ਹੋਣਾ, ਉਦਾਂ ਨਹੀਂ ਹੋਣਾ ਵੀਰੋ, ਉਦਾਂ ਨਹੀਂ ਹੋਣਾ। ਚਲੋ ਬਸ ਜੀ।